ਨਹੀਂ ਖੋਲੇ। Amethi ਤੋਂ Raebareli ਦੇ ਲਈ ਨੋਮੀਨੇਸ਼ਨ ਦਾ ਅੱਜ ਅਖੀਰਲਾ ਦਿਨ ਹੈ। ਰਾਹੁਲ ਅਤੇ priyanka gandhi ਦੇ ਚੋਣ ਲੜਨ ਦੀਆਂ ਚਰਚਾਵਾਂ ਲਗਾਤਾਰ ਜਾਰੀ ਨੇ। ਦੋਵੇਂ ਸੀਟਾਂ ਨੂੰ ਲੈ ਕੇ ਦੇਰ ਰਾਤ ਸੋਨੀਆ ਗਾਂਧੀ ਦੇ ਘਰ ਮੀਟਿੰਗ ਵੀ ਹੋਈ ਹੈ। ਸੋਰਸਿਸ ਦੇ ਹਵਾਲੇ ਤੋਂ ਇਹ ਖਬਰ ਹੈ। ਤਾਂ ਦੱਸ ਦਈਏ ਕਿ Amethi ਤੋਂ ਦੁਬਾਰਾ rahul gandhi ਚੋਣ ਲੜ ਸਕਦੇ ਨੇ, ਚਰਚਾਵਾਂ ਨੇ। Raebareli ਤੋਂ priyanka gandhi ਪਹਿਲੀ ਵਾਰ ਚੋਣ ਲੜ ਸਕਦੇ ਨੇ। ਹਾਲਾਂਕਿ ਇਹ ਦੋਵੇਂ ਸੀਟਾਂ ਜਿਹੜੀਆਂ ਨੇ ਗਾਂਧੀ ਪਰਿਵਾਰ ਹਮੇਸ਼ਾ ਲੜਦਾ ਆਇਆ ਹੈ ਔਰ ਉੱਥੋਂ ਦਾ ਇਤਿਹਾਸ ਇਹ ਗਵਾਹ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਗੜ੍ਹ ਮੰਨਿਆ ਜਾਂਦਾ ਹੈ ਗਾਂਧੀ ਪਰਿਵਾਰ ਦਾ ਇਹਨਾਂ ਦੋਵਾਂ ਸੀਟਾਂ ਨੂੰ, Amethi ਦੀ ਸੀਟ, Raebareli ਦੀ ਸੀਟ। ਹਾਲਾਂਕਿ Amethi ਸੀਟ ਦਾ ਜ਼ਿਕਰ ਕਰੀਏ ਤਾਂ ਪਿਛਲੇ ਚੁਣਾਵ ਦੇ ਵਿੱਚ, ਪਿਛਲੀਆਂ ਚੋਣਾਂ 'ਚ ਦੋ ਹਜ਼ਾਰ ਉੱਨੀ 'ਚ Amethi ਦੀ ਸੀਟ rahul gandhi ਹਾਰ ਗਏ ਸਨ ਸਮ੍ਰਿਤੀ ਇਰਾਨੀ ਤੋਂ। ਪਚਵੰਜਾ ਹਜ਼ਾਰ ਦੇ ਕਰੀਬ ਜਿਹੜੀ ਵੋਟ ਹੈ ਉਸ ਦੇ ਅੰਤਰ ਦੇ ਨਾਲ ਹਾਰੇ ਸਨ। ਤਾਂ ਇਸ ਵਾਰ ਸਸਪੈਂਸ ਅਜੇ ਤੱਕ ਬਰਕਰਾਰ ਹੈ। ਅੱਜ ਨੋਮੀਨੇਸ਼ਨ ਦਾ ਆਖਰੀ ਦਿਨ ਹੈ, ਤਾਂ ਅਜੇ ਤੱਕ ਪੱਤੇ ਨਹੀਂ ਖੋਲੇ ਕਾਂਗਰਸ ਨੇ। ਤਾਂ News eighteen ਤੇ ਰਵਨੀਤ ਬਿੱਟੂ ਦਾ ਵੱਡਾ ਖੁਲਾਸਾ ਵੀ ਸਾਹਮਣੇ ਆਇਆ ਹੈ। rahul gandhi ਨੂੰ ਲੈ ਕੇ ਰਵਨੀਤ ਬਿੱਟੂ ਦਾ ਵੱਡਾ ਖੁਲਾਸਾ ਇਹ ਹੈ ਕਿ ਰਾਹੁਲ ਨੇ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰਨ ਦੀ ਸਲਾਹ ਦਿੱਤੀ ਸੀ। ਰਵਨੀਤ ਬਿੱਟੂ ਦਾ ਇਹ ਦਾਅਵਾ ਹੈ। ਉਹਨਾਂ ਕਿਹਾ ਕਿ ਮੈਂ rahul gandhi ਦੀ ਸਲਾਹ ਜਿਹੜੀ ਹੈ ਉਹ ਰੱਦ ਕਰ ਦਿੱਤੀ ਸੀ। ਉਹਨਾਂ ਕਿਹਾ ਕਿ ਮੈਂ ਮੈਨੂੰ ਇੰਦਰਾ ਗਾਂਧੀ ਦੀ ਟੀ-ਸ਼ਰਟ ਪਾਉਣ ਨੂੰ ਕਿਹਾ ਗਿਆ ਸੀ, ਪਰ ਮੈਂ ਟੀ-ਸ਼ਰਟ ਜਿਹੜੀ ਹੈ ਉਹ ਨਹੀਂ ਪਾਈ ਇੰਦਰਾ ਗਾਂਧੀ ਦੀ ਫੋਟੋ ਵਾਲੀ।
ਰਾਜਾ ਜੀ ਨੇ ਟੀ-ਸ਼ਰਟ ਪਾਈ ਹੋਈ ਆ, ਮਾਂ ਤੁਝੇ ਸਲਾਮ। ਇੰਦਰਾ ਗਾਂਧੀ ਜੀ ਇਹਨਾਂ ਦੇ ਮਾਤਾ ਜੀ, ਜਿਨ੍ਹਾਂ ਨੇ ਪੰਜਾਬ ਦੇ ਨਾਲ ਪੰਜਾਬ ਦੇ ਸਭ ਤੋਂ ਵੱਡੇ ਸਾਡੇ ਗੁਰਦੁਆਰਾ ਸਾਹਿਬ, ਉੱਥੇ ਤੋਪਾਂ ਨਾਲ, ਗੋਲੀਆਂ ਨਾਲ ਇਹਨਾਂ ਨੇ ਹਮਲਾ ਕੀਤਾ ਸੀ। ਮੈਂ ਮੰਨਿਆ, ਮੈਂ ਵੀ ਕਾਂਗਰਸ 'ਚ ਹਾਂ, ਦਸ ਪੰਦਰਾਂ ਸਾਲ ਰਿਹਾ। ਉਸ ਵੇਲੇ ਜਿੱਦਾਂ ਇਹ ਟੀ-ਸ਼ਰਟ ਪਾਈ ਸੀ ਇਹਨਾਂ ਨੇ, ਮੈਨੂੰ ਵੀ ਕਹਿੰਦੇ ਸੀ ਵੀ ਟੀ-ਸ਼ਰਟ ਇਹ ਪਾਓ ਯੂਥ ਜਦੋਂ ਅਸੀਂ ਇਕੱਠੇ ਸੀ, ਪਰ ਮੈਂ ਮੈਂ ਕਿਹਾ ਕੁਛ ਕਰ ਲੋ, ਇਹ ਪਾ ਜਿਹੜੀ ਮਾਂ ਏ, ਮਾਂ ਤੁਝੇ ਸਲਾਮ, ਮੈਂ ਮਾਂ ਨਹੀਂ ਕਹਿ ਸਕਦਾ ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਵਿੱਚੋਂ ਮਾਰੀ ਹੋਵੇ ਤੇ ਸਾਡੇ ਦੰਗੇ ਕੀਤੇ ਹੋਣ ਉਸ ਵੇਲੇ, ਸਾਡੇ ਸਿੱਖ ਪੰਜਾਬੀ ਲੱਭ ਲੱਭ ਕੋਹ ਕੋਹ ਮਾਰੇ ਹੋਣ ਸਾਰੇ ਦੇਸ਼ ਦੇ ਵਿੱਚ, ਤੇ ਅੱਜ ਤੱਕ ਉਹ ਲੋਕੀ ਭੁੱਲ ਜਾਣਗੇ ਇਹ ਗੱਲਾਂ? ਤੇ ਇਹ ਰਾਜਾ ਵੜਿੰਗ ਸਾਹਿਬ ਉਹਨਾਂ ਨੂੰ ਆਪਣੀ ਮਾਂ ਟੀ-ਸ਼ਰਟ ਪਾ ਕੇ ਕੀ ਕਹਿੰਦੇ, ਸਾਨੂੰ ਬਹੁਤ ਵੱਡਾ ਕ੍ਰੈਡਿਟ ਮਿਲੂਗਾ, ਬਹੁਤ ਵੱਡੀ ਸਿੱਖਾਂ 'ਚ ਸਾਡੀ ਗੱਲ ਜਾਊਗੀ, ਤੂੰ ਆਪਣੇ ਦਾਦਾ ਜੀ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਤੂੰ ਜਲਦੀ ਤੋਂ ਜਲਦੀ ਮਾਫੀ ਦੇ।
ਕਾਂਗਰਸ ਦੇ ਖਾਤੇ 'ਚ ਇਹ ਗੱਲ ਪਵਾ। ਮੈਂ ਕਿਹਾ ਜੀ ਮੈਂ ਆਪ ਕਰੂੰਗਾ ਤਾਂ ਕਰੂੰਗਾ, ਮੈਂ ਕਾਂਗਰਸ ਦੇ ਲਈ ਇਹ ਗੱਲ ਕਿਉਂ ਕਰਾਂ? ਸਰਦਾਰ ਬੇਅੰਤ ਸਿੰਘ ਨੇ ਕੁਰਬਾਨੀ ਦਿੱਤੀ ਆ, ਉਹ ਪੰਜਾਬ ਲਈ ਦਿੱਤੀ ਆ।
ਇਹ ਕਿੰਨੇ ਕਿਹਾ ਤੁਹਾਨੂੰ ਇਹ ਗੱਲ?
ਇਹ ਕਾਂਗਰਸ ਪਾਰਟੀ ਨੇ।
rahul gandhi ਨੇ।
ਮੈਂ ਹੁਣ ਤੁਸੀਂ ਸਮਝ ਲਓ ਹੁਣ ਹਰ ਗੱਲ।
ਨਹੀਂ, ਦੱਸ ਦਿਓ, rahul gandhi ਨੇ ਤੁਹਾਨੂੰ ਇਹ ਗੱਲ ਕਹੀ?
ਇਹ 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 ਸਾਰੀ ਕਾਂਗਰਸ ਪਾਰਟੀ, ਇਹਦੇ ਵਿੱਚ ਇਕੱਲਾ ਨਹੀਂ ਸੀ, ਸਾਰੀ ਸੀਨੀਅਰ ਲੀਡਰਸ਼ਿਪ।
ਹਾਂ, ਕੀ ਕਹਿ ਰਹੇ ਸੀ?
ਆਪਣੇ ਪੰਜਾਬ ਦੇ ਲੀਡਰ ਵੀ ਉਹਦੇ ਵਿੱਚ ਨੇ।
ਕਿ ਬੇਅੰਤ ਸਿੰਘ ਹੋਰਾਂ ਦਾ ਜਿੰਨੇ ਕਤਲ ਕੀਤਾ ਉਹਨਾਂ ਨੂੰ ਮਾਫੀ ਦਿਓ। ਔਰ
ਇਸ ਤਰੀਕੇ ਨਾਲ ਕਰੋ ਵੀ ਜਿਹਦੇ ਨਾਲ ਕ੍ਰੈਡਿਟ ਜਿਹੜਾ ਏ ਉਹ ਕਾਂਗਰਸ ਪਾਰਟੀ ਨੂੰ ਮਿਲੇ, ਵੀ ਅਸੀਂ ਵੀ ਜਿਹੜਾ ਏ ਉਹ ਇਸੇ ਕਰਕੇ ਜਿਹੜੀ ਮਾਫੀ, ਕਿਉਂਕਿ ਉਹ ਤਾਂ ਐਵੇਂ ਨੇ ਜਿਹੜੇ ਇੱਕ ਦੋ ਜਿਨ੍ਹਾਂ ਨੂੰ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਜਿਨ੍ਹਾਂ ਨੂੰ ਇਹ ਮਾਫ ਕੀਤਾ ਏ, ਉਹ ਸਿਰਫ ਕ੍ਰੈਡਿਟ ਵਾਰ, ਹੋਰ ਕੋਈ ਗੱਲ ਨਹੀਂ ਵੀ ਇਹਦਾ ਸਾਨੂੰ ਫਾਇਦਾ ਹੋਊ।
ਹਾਂ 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 ਇਹ ਕ- ਕਿਹੜੇ ਸਾਲ ਦੀ ਗੱਲ ਹੈ, ਕਦੋਂ ਦੀ ਗੱਲ ਹੈ?
ਇਹ ਤਕਰੀਬਨ ਇਹ ਗੱਲ ਤਾਂ ਜਿਹੜੀ ਆ ਏ, ਇਹ ਤਾਂ ਉੱਨੀ ਤੋਂ ਬਾਅਦ ਦੀ ਗੱਲ ਆ। ਉਹ ਗੱਲ ਆ ਜਿਹੜੀ ਤਕਰੀਬਨ ਉੱਨੀ ਤੋਂ ਪਹਿਲਾਂ ਦੀ ਗੱਲ ਆ।
ਤੁਸੀਂ ਮਨਾ ਕਰ ਦਿੱਤਾ।
ਸੌ ਪਰਸੈਂਟ।
ਹਾਂ।
ਮੈਂ ਮੈਂ ਤਾਂ ਇਹੀ ਮੈਂ ਇਹੀ ਕਹਿ ਰਿਹਾ ਨਾ ਵੀ ਇਹ ਲੋਕ ਦੇਖਣਗੇ ਵੀ ਗੱਦਾਰ ਕੌਣ ਆ।
ਅੱਗੇ ਵਧਾਂਗੇ ਤਾਂ ਬਿੱਟੂ ਦੇ ਖੁਲਾਸੇ ਤੇ ਰਾਜਾ ਵੜਿੰਗ ਨੇ ਸਲਾਹ ਦਿੱਤੀ ਹੈ। ਬਿੱਟੂ ਨੂੰ ਸਲਾਹ, ਜਿਸ ਥਾਲੀ ਦੇ ਵਿੱਚ ਖਾਧਾ ਉਸ ਦੇ ਵਿੱਚ ਛੇਕ ਨਾ ਕਰੋ, ਰਾਜਾ ਵੜਿੰਗ ਨੇ ਕਿਹਾ ਹੈ। ਤਾਂ ਬਿੱਟੂ ਨੇ ਕਾਂਗਰਸ ਦੇ ਵਿੱਚ ਰਹਿ ਕੇ ਬਹੁਤ ਕੁਝ ਮਾਣਿਆ। ਵੜਿੰਗ ਨੇ ਕਿਹਾ ਕਿਸੇ ਨੇ ਕਿਸੇ ਤੇ ਦਬਾਅ ਨਹੀਂ ਪਾਇਆ। ਇੰਦਰਾ ਗਾਂਧੀ ਦੀ ਫੋਟੋ ਵਾਲੀ ਟੀ-ਸ਼ਰਟ ਤੇ ਵੜਿੰਗ ਕੁਝ ਨਹੀਂ ਬੋਲੇ।
ਮੈਂ ਮੈਂ ਕੁਝ ਨਹੀਂ ਕਹਿੰਦਾ। ਮੇਰੇ ਨਿਓ ਰਵਨੀਤ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਸਰਦਾਰ ਬੇਅੰਤ ਸਿੰਘ ਦਾ ਪੋਤਾ, ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਉਹਨਾਂ ਤੋਂ ਸਾਰੀਆਂ ਸਾਰਾ ਕੁਝ ਮਾਣਿਆ, ਉਹ ਮੈਨੂੰ ਕੁਝ ਸਵਾਲ ਨਾ ਕਰੇ, ਉਹ ਚੜ੍ਹਦੀ ਕਲਾ ਚ ਰਵੇ, ਉਹ ਜੋ ਕਹਿਣਾ ਉਹ ਕਵੇ।
ਸਰ, ਬਿੱਟੂ ਨੇ ਇੱਕ ਹੋਰ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ ਗਿਆ, ਉਸ ਤਰ੍ਹਾਂ
ਯਾਰ ਕੋਈ ਗੱਲ
ਮੈਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕੀਤਾ ਜਾਂਦਾ।
ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਤਾਂ ਕਿ ਕਾਂਗਰਸ ਪਾਰਟੀ ਨੂੰ ਫਾਇਦਾ ਮਿਲ ਸਕੇ।
ਉਹ ਕਿਸੇ ਨੇ ਮੈਨੂੰ ਲੱਗਦਾ ਕਿਸੇ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ। ਤੁਹਾਡਾ ਇੱਕ ਪਰਿਵਾਰ, ਤੁਸੀਂ ਇਕੱਲੇ ਤਾਂ ਸਰਦਾਰ ਬੇਅੰਤ ਸਿੰਘ ਦੇ ਪੋਤੇ ਦੇ ਨਹੀਂ ਹੋ। ਬੇਅੰਤ ਸਿੰਘ ਦਾ ਬੇਅੰਤ ਸਿੰਘ ਦੇ ਬੇਟੇ ਸਰਦਾਰ ਤੇਜ ਪ੍ਰਕਾਸ਼ ਸਿੰਘ ਕਾਂਗਰਸ ਪਾਰਟੀ 'ਚ ਹੈ, ਗੁਰਕੀਰਤ ਸਿੰਘ ਕੋਟਲੀ ਕਾਂਗਰਸ ਪਾਰਟੀ 'ਚ ਹੈ। ਮੈਂ ਹਰ ਵਾਰੀ ਜਿਹੜੇ ਜਾਣ ਵਾਲੇ ਲੋਕਾਂ ਨੂੰ ਕਹਿਣਾ ਚਾਹਣਾ, ਜਿੰਨੇ ਜਾ ਰਹੇ ਕਿ ਯਾਰ ਇਹ ਗੱਲ ਨਾ ਕਰੋ, ਜਿਸ ਪਾਰਟੀ ਨੇ ਜਿਸ ਥਾਲੀ 'ਚ ਖਾਧਾ ਉਹਦੇ ਛੇਦ ਨਾ ਕਰੋ। ਤੁਸੀਂ ਇਹ ਕਹੋ ਕਿ ਯਾਰ ਸਾਨੂੰ ਨਵੀਂ ਪਾਰਟੀ ਦੇ ਵਿੱਚ ਨਵੀਂ ਉਮੀਦ ਮਿਲੀ ਹੈ, ਸ਼ਾਇਦ ਉੱਥੇ ਸਾਡਾ ਫਿਊਚਰ ਜ਼ਿਆਦਾ ਵਧੀਆ ਹੋਵੇ, ਅਸੀਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਤੇ ਹੁਣ ਅਸੀਂ ਨਵੀਂ ਪਾਰਟੀ ਜਾ ਰਹੇ ਹਾਂ।
ਅੱਜ।